ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ। ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਚਮ ਪਾਤਸ਼ਾਹ ਜੀ ਦੀ ਬਾਣੀ ਆਰੰਭ ਹੋਈ ਹੈ। ਪਾਤਸ਼ਾਹ ਜੀ ਦੇ ਤਿੰਨ ਸ਼ਬਦ ਗੁਜਰੀ ਰਾਗ ਦੇ ਵਿੱਚ ਸੰਪੂਰਨ ਹੋਏ ਹਨ। ਆਓ ਪੰਚਮ ਪਾਤਸ਼ਾਹ ਜੀ ਚੌਥਾ ਸ਼ਬਦ ਆਰੰਭ ਕਰਦੇ ਹਨ। 496 ਅੰਗ ਤੇ ਪਾਤਸ਼ਾਹ ਜੀ ਦਾ ਭਾਈ ਇਹ ਸ਼ਬਦ ਆਰੰਭ ਹੁੰਦਾ ਹੈ। ਸਤਿਗੁਰੂ ਜੀ ਬਚਨ ਕਰਦੇ ਹਨ ਜੀ। ਗੁਜਰੀ ਮਹੱਲਾ ਪੰਜਵਾਂ। ਜਿਸ ਸਿਮਰਤ ਸਭ ਕਿਲਬਿਖ ਨਾਸਹਿ, ਪਿਤਰੀ ਹੋਏ ਆਧਾਰ। ਸੋ ਹਰ ਹਰ ਤੁਮ ਸਦ ਹੀ ਜਪਹੁ, ਜਾ ਕਾ ਅੰਤ ਨ ਪਾਰ। ਪੁੱਤਾ ਮਾਤਾ ਕੀ ਅਸੀਸ, ਨਿਮਖ ਨਾ ਬਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸ਼ਬਦ ਦੀ ਰਮਤਾ ਕਰਦੇ ਹਨ। ਜਿਸ ਸਿਮਰਤ ਸਭ ਕਿਲਬਿਖ ਨਾਸਹਿ, ਪਿਤਰੀ ਹੋਏ ਆਧਾਰੋ। ਇਹ ਜੋ ਸ਼ਬਦ ਪੰਚਮ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਅਸੀਸ ਦਾ ਸ਼ਬਦ ਹੈ, ਬੇਨਤੀ ਦਾ ਸ਼ਬਦ ਹੈ, ਜਿਹਨੂੰ ਆਮ ਤੌਰ ਤੇ ਬਹੁਤ ਗੁਰਸਿੱਖ ਵੀਰਾਂ ਵੱਲੋਂ ਪੜ੍ਹਿਆ ਜਾਂਦਾ, ਰਾਗੀ ਜਥੇ ਵੱਲੋਂ ਗਾਇਆ ਜਾਂਦਾ ਹੈ। ਜਦੋਂ ਵੀ ਕਿਸੇ ਦਾ ਕਾਰਜ ਹੁੰਦਾ ਹੈ, ਅਸੀਸ ਦਾ ਸ਼ਬਦ ਪੜ੍ਹਿਆ ਜਾਂਦਾ ਹੈ। ਜਨਮ ਦਿਨ ਤੇ ਬੱਚਿਆਂ ਦੇ ਅਸੀਸ ਦਾ ਸ਼ਬਦ ਪੜ੍ਹਿਆ ਜਾਂਦਾ ਹੈ, ਕਿਉਂਕਿ ਸ਼ਬਦ ਦੇ ਵਿੱਚ ਮਹਾਰਾਜ ਪੰਚਮ ਪਾਤਸ਼ਾਹ ਜੀ ਸੀਸ ਬਖਸ਼ਦੇ ਹਨ। ਉੱਥੇ ਸਾਨੂੰ ਪ੍ਰਾਨੀ ਜੀਵਾਂ ਨੂੰ ਜਾਚ ਵੀ ਦੱਸਦੇ ਹਨ, ਮਹਾਰਾਜ ਜੀ ਸੋਝੀ ਬਖਸ਼ਦੇ ਹਨ ਕਿ ਜਿੱਥੇ ਸੰਸਾਰੀ ਮਾਂ ਪਿਓ ਦੀਆਂ ਅਸੀਸਾਂ ਦੇ ਅਸੀਂ ਪਾਤਰ ਹਾਂ ਸਾਰੇ, ਕਿਉਂਕਿ ਮਾਂ ਪਿਓ ਬੱਚਿਆਂ ਨੂੰ ਸਦਾ ਹੀ ਅਸੀਸਾਂ ਬਖਸ਼ਦਾ ਹੈ। ਕੋਈ ਵੀ ਮਾਂ ਪਿਓ ਆਪਣੇ ਬੱਚੇ ਵਾਸਤੇ ਗਲਤ ਨਹੀਂ ਸੋਚਦਾ। ਭਾਵੇਂ ਕਿ ਬੱਚਾ ਜ਼ਿੰਦਗੀ ਦੇ ਵਿੱਚ ਮਾਂ ਪਿਓ ਦੇ ਨਾਲ ਗਲਤ ਕਰੇ, ਪਰ ਗਲਤ ਸਮਾਂ ਬਣ ਵੀ ਜਾਵੇ, ਪਰ ਮਾਂ ਪਿਓ ਪਿਆਰਿਓ ਸਦਾ ਹੀ ਸੁੱਖ ਚਾਹੁੰਦਾ ਹੈ ਬੱਚੇ ਦਾ। ਬੱਚਾ ਭਾਵੇਂ ਜਿੱਦਾਂ ਦਾ ਮਰਜ਼ੀ ਹੋਵੇ, ਪਰ ਮਾਂ ਪਿਓ ਸਦਾ ਹੀ ਮਾਂ ਅਰਦਾਸ ਕਰਦੀ ਕਿ ਮੇਰਾ ਬੱਚਾ ਸੁਖੀ ਰਹੇ, ਉਹ ਜ਼ਿੰਦਗੀ 'ਚ ਕਾਮਯਾਬ ਹੋਵੇ। ਉਹ ਸਦਾ ਹੀ ਬੇਨਤੀ ਕਰਦੀ ਹੈ ਠਾਕਰ ਅੱਗੇ, ਪਰਮੇਸ਼ਰ ਅੱਗੇ ਕਿ ਮੇਰੇ ਬੱਚੇ ਨੂੰ ਤੱਤੀ ਵਾ ਨਾ ਲੱਗੇ। ਜੰਮਣ ਤੋਂ ਲੈ ਕੇ ਮਰਨ ਤੱਕ ਮਾਂ ਪਿਓ ਬੱਚੇ ਨੂੰ ਅਸੀਸਾਂ ਦਿੰਦੇ ਹਨ, ਕਿਉਂਕਿ ਮਾਂ ਦਾ ਵੱਡਾ ਮੋਹ ਹੁੰਦਾ ਬੱਚੇ ਦੇ ਵਿੱਚ, ਪਿਤਾ ਦਾ, ਮਾਤਾ ਦਾ। ਇੱਥੇ ਮਹਾਰਾਜ ਪੰਜਵੇਂ ਪਾਤਸ਼ਾਹ ਜੀ, ਉਹ ਪਰਮੇਸ਼ਰ ਪਤੀ ਪਰਮਾਤਮਾ, ਉਹ ਵੀ ਸਾਡਾ ਮਹਾਰਾਜ ਜੀ ਕਹਿੰਦੇ ਪੰਜਵੇਂ ਪਾਤਸ਼ਾਹ ਪਿਤਾ ਮਾਤਾ ਹੈ। ਜਿੱਥੇ ਸੰਸਾਰੀ ਰਿਸ਼ਤੇ ਹਨ, ਕਰਮ ਰਿਸ਼ਤੇ, ਉੱਥੇ ਆਤਮਿਕ ਤੌਰ ਤੇ ਸਾਡਾ ਰਿਸ਼ਤਾ ਸੱਚੇ ਪ੍ਰਭੂ ਨਾਲ ਬਣਦਾ ਹੈ। ਇਹ ਮਹਾਰਾਜ ਜੀ ਦੇਖੋ, ਸਤਿਗੁਰੂ ਜੀ ਪੰਜਵੇਂ ਪਾਤਸ਼ਾਹ ਜੀ ਦੇ ਮਾਤਾ ਭਾਨੀ ਜੀ ਸਤਿਗੁਰੂ ਨੂੰ ਕਿਸ ਤਰ੍ਹਾਂ ਦੀਆਂ ਅਸੀਸਾਂ ਦਿੰਦੇ ਹਨ। ਉੱਥੇ ਮਹਾਰਾਜ ਜੀ ਵਰਣਨ ਕਰਦੇ ਹਨ, ਉੱਥੇ ਮਾਤਾਵਾਂ ਨੂੰ, ਭੈਣਾਂ ਨੂੰ ਜਾਚ ਦੱਸਦੇ ਹਨ ਮਹਾਰਾਜ ਕਿ ਬੱਚੇ ਨੂੰ ਜ਼ਿੰਦਗੀ ਵਿੱਚ ਕੈਸੀਆਂ ਅਸੀਸਾਂ ਬਖਸ਼ਣੀਆਂ ਹਨ। ਆਓ ਪੰਚਮ ਪਾਤਸ਼ਾਹ ਜੀ ਵਰਣਨ ਕਰਦੇ ਹਨ। ਜਿਸ ਸਿਮਰਤ ਸਭ ਕਿਲਬਿਖ ਨਾਸੇ, ਪਿਤਰੀ ਹੋਏ ਆਧਾਰ। ਮਹਾਰਾਜ ਜੀ ਕਹਿੰਦੇ ਜਿਹਦਾ ਸਿਮਰਨ ਕਰਨ ਦੇ ਨਾਲ ਭਾਈ, ਜਿਹਦਾ ਸਿਮਰਨ ਕਰਨ ਦੇ ਨਾਲ ਪ੍ਰਭੂ ਦਾ ਕਿਲਬਿਖ ਨਾਸੇ, ਕਹਿੰਦੇ ਮਾੜੀ ਮੱਤ ਨਾਸ ਹੋ ਜਾਂਦੀ ਹੈ, ਜਨਮਾਂ ਦਾ ਪਾਪ ਕੱਟੇ ਜਾਂਦੇ ਹਨ। ਭਾਈ ਉਹਦਾ ਸਿਮਰਨ ਕਰਨਾ ਚਾਹੀਦਾ, ਉਹਦਾ ਸਿਮਰਨ ਬੱਚਿਆਂ ਨੂੰ ਸਦਾ ਹੀ ਬੇਨਤੀ ਕਰਨੀ ਚਾਹੀਦੀ ਹੈ, ਹਦਾਇਤ ਦੇਣੀ ਚਾਹੀਦੀ ਹੈ ਕਿ ਉਹ ਮਾਲਕ ਦਾ ਸਿਮਰਨ ਕਰੀਏ, ਉਹ ਮਾਲਕ ਦੇ ਵਿਸ਼ਵਾਸ ਬਣਾਈਏ। ਤੇ ਮਹਾਰਾਜ ਜੀ ਕਹਿੰਦੇ ਜਿਹੜਾ ਸਿਮਰਨ ਕਰਦਾ ਹੈ ਨਾ, ਜਿਸ ਸਿਮਰਤ ਸਭ ਕਿਲਬਿਖ ਨਾਸੇ, ਮਹਾਰਾਜ ਜੀ ਕਹਿੰਦੇ ਕਿਲਬਿਖ ਨਾਸ ਹੋ ਜਾਂਦੇ ਨੇ, ਦੁੱਖ ਨਾਸ ਹੋ ਜਾਂਦੇ ਨੇ, ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਪਿਤਰੀ ਹੋਏ ਆਧਾਰ। ਇੱਥੋਂ ਤੱਕ ਮਹਾਰਾਜ ਜੀ ਕਹਿੰਦੇ ਜਿੱਥੇ ਆਪ ਤਾਂ ਤਰਦਾ ਮਨੁੱਖ, ਉੱਥੇ ਆਪਣੇ ਸੰਗੀ ਸਾਥੀਆਂ ਨੂੰ ਵੀ ਤਾਰ ਲੈਂਦਾ, ਉੱਥੇ ਪਿੱਤਰਾਂ ਤੱਕ ਆਧਾਰ ਹੋ ਜਾਂਦਾ। ਜਿਹੜਾ ਗੁਰਸਿੱਖ, ਜਿਹੜਾ ਜਗਿਆਸੂ, ਜਿਹੜਾ ਪ੍ਰਾਨੀ ਭਜਨ ਕਰਦਾ, ਸਿਮਰਨ ਕਰਦਾ, ਪੰਚਮ ਪਾਤਸ਼ਾਹ ਜੀ ਕਹਿੰਦੇ ਉਹਦੇ ਪਿੱਤਰ ਵੀ ਤਰ ਜਾਂਦੇ ਹਨ, ਉੱਥੇ ਸਰਾਧ ਕਰਨ ਦੀ ਲੋੜ ਨਹੀਂ। ਮਹਾਰਾਜ ਜੀ ਕਹਿੰਦੇ ਉਹ ਗੁਰਸਿੱਖ ਦੇ ਤਾਂ ਪਿੱਤਰ ਆਪੇ ਤਰ ਜਾਂਦੇ ਨੇ ਜਦੋਂ ਘਰ ਦੇ ਵਿੱਚ ਕੋਈ ਸਿਮਰਨ ਕਰਦਾ ਹੈ ਨਾ।
ਕੋਈ ਮਨੁੱਖ ਸਿਮਰਨ ਕਰਦਾ ਹੈ, ਬੰਦਗੀ ਕਰਦਾ ਹੈ, ਭਜਨ ਕਰਦਾ ਹੈ, ਉਹਦੇ ਪਿੱਤਰਾਂ ਤੱਕ ਮੁਕਤੀ ਮਿਲਦੀ ਹੈ, ਉਧਾਰ ਹੁੰਦਾ ਹੈ, ਪਿੱਤਰਾਂ ਨੂੰ ਵੀ ਸ਼ਾਂਤੀ ਮਿਲਦੀ ਹੈ। ਦੇਖੋ ਮਹਾਰਾਜ ਜੀ ਕਿੱਥੋਂ ਤੱਕ ਕਹਿੰਦੇ ਹਨ, ਕਹਿੰਦੇ ਪਿੱਤਰੀ ਹੋਏ ਉਧਾਰੋ। ਕਹਿੰਦੇ ਉੱਥੇ ਆਪਣਾ ਤਾਂ ਅਸੀਂ ਉਧਾਰ ਕਰਦੇ ਹਾਂ, ਬਾਣੀ ਪੜ੍ਹ ਕੇ ਆਪਣੀ ਆਤਮਾ ਨੂੰ ਤਾਂ ਅਮਰ ਕਰਦੇ ਹਾਂ, ਉੱਥੇ ਦੇਖੋ ਘਰ ਦੇ ਜੀਅ ਵੀ ਪਿੱਤਰ ਬਣਦੇ ਹਨ। ਉੱਥੇ ਇੱਕ ਵੀ ਭਾਵੇਂ ਕੋਈ ਸਿਮਰਨ ਕਰਦਾ ਹੋਣਾ ਘਰ ਦੇ ਵਿੱਚ, ਉਹ ਸਿਮਰਨ ਦਾ ਐਸਾ ਅਸਰ ਹੈ, ਉਹ ਘਰ ਪਵਿੱਤਰ ਹੁੰਦਾ ਹੈ। ਉੱਥੇ ਜੀਅ ਰਹਿੰਦੇ ਹਨ, ਉਹਨਾਂ ਦੀ ਮੱਤ ਚੇਂਜ ਹੁੰਦੀ ਹੈ। ਉਹਨੂੰ ਦੇਖ ਕੇ ਨਾ ਜਦੋਂ ਇੱਕ ਕਰਦਾ ਘਰ ਦੇ ਵਿੱਚ, ਤੇ ਫਿਰ ਸਾਰੇ ਜੀਆਂ ਦਾ ਮਨ ਚੇਂਜ ਹੁੰਦਾ, ਯਾਰ ਅਸੀਂ ਵੀ ਸਿਮਰਨ ਕਰੀਏ। ਮਨ ਬਦਲਦਾ ਆਪਣੇ ਆਪ ਆਟੋਮੈਟਿਕ, ਉਹਦੀ ਬੰਦਗੀ ਦਾ ਅਸਰ ਹੁੰਦਾ। ਇਹ ਮਹਾਰਾਜ ਜੀ ਕਹਿੰਦੇ ਪਿੱਤਰਾਂ ਤੱਕ, ਵੱਡੇ ਵਡੇਰਿਆਂ ਤੱਕ ਉਧਾਰ ਹੋ ਜਾਂਦਾ ਹੈ। ਸੋ ਹਰ ਹਰ ਤੁਮ ਸਦ ਹੀ ਜਾਪੋ, ਜਾ ਕਾ ਅੰਤ ਨ ਪਾਰੋ। ਮਹਾਰਾਜ ਜੀ ਕਹਿੰਦੇ ਹਰੀ ਨੂੰ ਸਿਮਰੋ, ਹਰ ਹਰ ਤੁਮ ਸਦ ਹੀ ਜਾਪੋ। ਮਹਾਰਾਜ ਜੀ ਕਹਿੰਦੇ ਉਹਦਾ ਸਿਮਰਨ ਕਰੀਏ, ਉਹਦਾ ਜਾਪ ਕਰੀਏ, ਉਹਦੀ ਬੰਦਗੀ ਕਰੀਏ, ਜਾ ਕਾ ਅੰਤ ਨਾ ਪਾਰੋ। ਕਹਿੰਦੇ ਉਹ ਅੰਤ ਸਿਰਾ ਨਹੀਂ ਹੈ, ਉਹਦਾ ਕੋਈ ਅੰਤ ਨਹੀਂ ਪਾ ਸਕਦੇ ਅਸੀਂ, ਪਾਰਲਾ ਸਿਰਾ ਨਹੀਂ ਲੱਭ ਸਕਦੇ। ਉਹਦੇ ਵਿੱਚ ਕਿੰਨੇ ਗੁਣ ਹਨ, ਉਹ ਸਮਰੱਥ ਗੁਰੂ ਹੈ, ਸਮਰੱਥ ਦੇਵ ਹੈ, ਪਰ ਉਹਦਾ ਜਾਪ ਤਾਂ ਕਰ ਸਕਦੇ ਹਾਂ, ਹਰ ਹਰ ਨੂੰ ਸਿਮਰ ਤਾਂ ਸਕਦੇ ਹਾਂ, ਤਾਂ ਕਿ ਸਾਡਾ ਉਧਾਰ ਹੋ ਸਕੇ। ਤੇ ਮਹਾਰਾਜ ਜੀ ਬਚਨ ਕਰਦੇ ਹਨ ਰਹਾਉ ਦੀ ਪੰਕਤੀ ਵਿੱਚ, ਕੇਂਦਰੀ ਭਾਵ ਪ੍ਰਗਟ ਕਰਦੇ ਹਨ, ਪੁੱਤਾ ਮਾਤਾ ਕੀ ਅਸੀਸ। ਮਹਾਰਾਜ ਜੀ ਕਹਿੰਦੇ ਸਾਡੇ ਪਿਤਾ ਮਾਤਾ ਦੀ ਤਾਂ ਇਹੀ ਅਸੀਸ ਹੈ ਭਾਈ, ਪੁੱਤਾ ਮਾਤਾ ਕੀ ਅਸੀਸ। ਜਿਵੇਂ ਮਾਂ ਅਸੀਸਾਂ ਦਿੰਦੀ ਹੈ ਨਾ, ਬੱਚਾ ਤੂੰ ਜ਼ਿੰਦਗੀ ਵਿੱਚ ਕਾਮਯਾਬ ਹੋ ਜਾਵੇਂ, ਇਹਨੂੰ ਕੋਈ ਦੁੱਖ ਨਾ ਲੱਗੇ, ਜ਼ਿੰਦਗੀ ਵਿੱਚ ਸੁਖੀ ਰਹੇ, ਮਾਂ ਅਸੀਸਾਂ ਦਿੰਦੀ ਹੈ। ਤੇ ਮਹਾਰਾਜ ਜੀ ਕਹਿੰਦੇ ਸਾਡੀ ਮਾਂ ਦੀ ਤਾਂ ਇਹ ਅਸੀਸ ਹੈ, ਸਾਡੀ ਮਾਤਾ ਭਾਨੀ ਜੀ ਤਾਂ ਸਾਨੂੰ ਇਹ ਅਸੀਸਾਂ ਦਿੰਦੇ ਹਨ। ਕਹਿੰਦੇ ਪੁੱਤਾ ਮਾਤਾ ਕੀ ਅਸੀਸ, ਕਹਿੰਦੇ ਪਿਤਾ ਮਾਤਾ ਦੀ ਸਾਨੂੰ ਇਹ ਅਸੀਸ ਹੈ, ਨਿਮਖ ਨਾ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਮਹਾਰਾਜ ਜੀ ਕਹਿੰਦੇ ਸਾਡੀ ਮਾਤਾ ਕਹਿੰਦੀ ਹੈ ਨਿਮਖ ਨਾ ਵਿਸਰੋ, ਇੱਕ ਨਿਮਖ ਵੀ ਅੱਖ ਦੇ ਫਰਕਣ ਜਿੱਲਾ ਵੀ ਤੇਰਾ ਖਿਆਲ ਨਾ ਟੁੱਟੇ ਪਰਮੇਸ਼ਰ ਨਾਲੋਂ, ਇੱਕ ਨਿਮਖ ਵੀ ਤੁਹਾਡਾ ਵਿਛੋੜਾ ਨਾ ਪਵੇ। ਮਹਾਰਾਜ ਜੀ ਕਹਿੰਦੇ ਅੱਖ ਫਰਕਣ ਦੇ ਨਾਲ ਵੀ ਉਹਦੇ ਨਾਲੋਂ ਵਿਛੋੜਾ ਨਹੀਂ ਪੈਣਾ ਚਾਹੀਦਾ। ਨਿਮਖ ਨਾ ਵਿਸਰੋ ਤੁਮ ਕੋ ਹਰ ਹਰ। ਮਹਾਰਾਜ ਜੀ ਕਹਿੰਦੇ ਸੱਚੇ ਪਾਤਸ਼ਾਹ ਹਰੀ ਜੀਓ, ਤੁਹਾਨੂੰ ਇੱਕ ਨਿਮਖ ਵੀ ਅਸੀਂ ਭੁੱਲੀਏ ਨਾ, ਸਦਾ ਭਜੋ ਜਗਦੀਸ਼। ਕਹਿੰਦੇ ਜਗਦੀਸ਼, ਜਗਤ ਦੇ ਤਾਰਨਹਾਰੇ, ਜਗਤ ਦੇ ਮਾਲਕ, ਤੇਰਾ ਭਜਨ ਕਰਦੇ ਰਹੀਏ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਬਚਨ ਕਰਦੇ ਹਨ, ਸਤਿਗੁਰ ਤੁਮ ਕੋ ਹੋਏ ਦਿਆਲਾ, ਸੰਤ ਸੰਗ ਤੇਰੀ ਪ੍ਰੀਤ।
ਤੇ ਮਹਾਰਾਜ ਜੀ ਅਗਲਾ ਪਦ ਸ਼ੁਰੂ ਕਰਦੇ ਹਨ। ਕਹਿੰਦੇ ਸਤਿਗੁਰ ਤੁਮ ਕੋ ਹੋਏ ਦਿਆਲਾ, ਕਹਿੰਦੇ ਸਤਿਗੁਰ ਤੇਰੇ ਤੇ ਦਿਆਲ ਹੋ ਜਾਣਗੇ ਜੇ ਉਹਦਾ ਭਜਨ ਕਰੇਗਾ, ਚੇਤੇ ਰੱਖੇਗਾ, ਵਿਸਾਰੇਗਾ ਨਹੀਂ। ਮਹਾਰਾਜ ਜੀ ਕਹਿੰਦੇ ਸਤਿਗੁਰ ਤੁਮ ਕੋ ਹੋਏ ਦਿਆਲਾ ਸੰਤ ਸੰਗ, ਕਹਿੰਦੇ ਸਤਿਗੁਰ ਦੀ ਸੰਗਤ ਦੀ ਪ੍ਰੀਤ ਬਖਸ਼ ਦੇਣਗੇ, ਆਪਣੀ ਪ੍ਰੀਤ ਤੈਨੂੰ ਬਖਸ਼ ਦੇਣਗੇ। ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਕਹਿੰਦੇ ਪੱਤ ਰੱਖਦਾ ਮਾਲਕ ਹਰੀ ਪਰਮੇਸ਼ਰ ਜਿਹੜਾ, ਜਿਵੇਂ ਕਾਪੜ ਪੱਤ ਬਾਹਰੋਂ ਕੱਪੜਿਆਂ ਦੇ ਨਾਲ ਪੱਤ ਰਹਿੰਦੀ ਹੈ ਨਾ, ਸਰੀਰ ਤੇ ਕੱਪੜੇ ਧਾਰਨ ਕਰਨੇ ਪੈਂਦੇ ਆ। ਅਸੀਂ ਕਹਿੰਦੇ ਨਾ ਪੱਤ ਰਹਿਣੀ, ਪੱਤ ਰੱਖਣੀ ਹੈ। ਬੱਚਿਆਂ ਨੂੰ ਸਮਝਾਉਂਦੇ ਆ ਕਿ ਕੱਪੜੇ ਭਾਈ ਪੂਰੇ ਪਾਇਆ ਕਰੋ, ਇੱਜ਼ਤ ਪੱਤ ਦਾ ਸਵਾਲ ਹੈ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਨੇ, ਕਹਿੰਦੇ ਕਾਪੜ ਪੱਤ ਪਰਮੇਸ਼ਰ ਰਾਖੀ, ਕਹਿੰਦੇ ਉਹ ਅੰਦਰੋਂ ਕਿਰਪਾ ਦੇ ਕੱਪੜੇ ਪਵਾ ਦਿੰਦਾ, ਉਹ ਪੱਤ ਰੱਖ ਲੈਂਦਾ ਮਨੁੱਖ ਦੀ, ਉਹਦੇ ਵਿੱਚ ਪਾਵਰ ਹੈ। ਕਾਪੜ ਪੱਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਮਹਾਰਾਜ ਜੀ ਕਹਿੰਦੇ ਇਸ ਤਰ੍ਹਾਂ ਦੀ ਅਵਸਥਾ ਬਣ ਜਾਵੇ। ਕਹਿੰਦੇ ਸਾਡਾ ਭੋਜਨ ਕਿਹੜਾ ਬਣ ਜਾਵੇ? ਉਹਦੀ ਕੀਰਤੀ ਗਾਣਾ, ਜਸ ਗਾਣਾ। ਕਹਿੰਦੇ ਇਹੀ ਸਾਡਾ ਭੋਜਨ ਹੈ। ਮਹਾਰਾਜ ਜੀ ਕਹਿੰਦੇ ਭੋਜਨ ਕੀਰਤਨ ਨੀਤ, ਜਿਵੇਂ ਨਿਤਾ ਪ੍ਰਤੀ ਕਹਿੰਦੇ ਭੋਜਨ ਗ੍ਰਹਿਣ ਕਰਦੇ ਆ ਨਾ, ਨਿਤਾ ਪ੍ਰਤੀ ਸਰੀਰ ਨੂੰ ਸਵਸਥ ਰੱਖਣ ਲਈ ਭੋਜਨ ਗ੍ਰਹਿਣ ਕੀਤਾ ਜਾਂਦਾ ਹੈ। ਕਹਿੰਦੇ ਇਸੇ ਤਰ੍ਹਾਂ ਨਿਤਾ ਪ੍ਰਤੀ ਕੀਰਤੀ ਗਾ ਕੇ, ਭਜਨ ਗਾ ਕੇ, ਉਹਦਾ ਕੀਰਤਨ ਗਾ ਕੇ ਮਹਾਰਾਜ ਜੀ ਕਹਿੰਦੇ ਗੁਰਮੁਖ ਭੋਜਨ ਗ੍ਰਹਿਣ ਕਰਦੇ ਹਨ। ਕਹਿੰਦੇ ਆਤਮਾ ਦੀ ਖੁਰਾਕ ਹੈ ਭੋਜਨ, ਆਤਮਾ ਦੀ ਖੁਰਾਕ ਹੈ ਭਜਨ। ਭੋਜਨ ਹੈ ਸਰੀਰ ਦੀ ਖੁਰਾਕ, ਭਜਨ ਹੈ ਆਤਮਾ ਦੀ ਖੁਰਾਕ। ਤੇ ਮਹਾਰਾਜ ਜੀ ਕਹਿੰਦੇ ਜਦੋਂ ਆਤਮਾ ਦੀ ਖੁਰਾਕ ਕੋਈ ਵਾਰ-ਵਾਰ ਛਕਦਾ, ਕੀਰਤੀ ਗਾਉਂਦਾ, ਕਹਿੰਦੇ ਉਹ ਪੱਤ ਰੱਖਦਾ ਮਾਲਕ, ਸੰਸਾਰ ਤੋਂ ਲੈ ਕੇ ਦਰਗਾਹ ਤੱਕ ਪੱਤ ਰੱਖਦਾ, ਇੱਜ਼ਤ ਰੱਖਦਾ, ਉਹ ਮਨੁੱਖ ਦੀ ਅਬਰੂ ਰੱਖਦਾ। ਜਿਵੇਂ ਰੱਖੀ ਨਾ ਭਾਈ ਜੋਗਾ ਸਿੰਘ ਦੀ ਪੱਤ। ਦੇਖੋ ਮਹਾਰਾਜ ਗੁਰਸਿੱਖ ਦੇ ਨਾਲ ਨਿਭਦੇ ਹਨ। ਉਥੇ ਸੰਤਰੀ ਬਣ ਕੇ ਖੜ੍ਹ ਗਏ ਡਾਂਗ ਲੈ ਕੇ। ਜਦੋਂ ਵੇਸਵਾ ਦੇ ਕੋਠੇ ਵਿੱਚ ਚਲਾ ਗਿਆ ਜੋਗਾ ਸਿੰਘ, ਮਨ ਚ ਹੰਕਾਰ ਪੈਦਾ ਹੋ ਗਿਆ, ਹਉਮੈ ਪੈਦਾ ਹੋ ਗਈ ਕਿ ਮੇਰੇ ਵਰਗਾ ਸਿੱਖ ਨਹੀਂ ਹੋ ਸਕਦਾ। ਮੈਂ ਆਪਣੀਆਂ ਲਾਵਾਂ ਛੱਡ ਕੇ, ਆਪਣਾ ਵਿਆਹ ਛੱਡ ਕੇ ਆ ਗਿਆ। ਮਹਾਰਾਜ ਨੇ ਚਿੱਠੀ ਪੱਤਰਕਾ ਭੇਜੀ, ਕਸਵੱਟੀ ਲਾਈ, ਪਰਖ ਕੀਤੀ ਵੀ ਜੋਗਾ ਸਿੰਘ ਨੂੰ ਚਿੱਠੀ ਭੇਜਤੀ। ਤੇ ਜੋਗਾ ਸਿੰਘ ਲਾਵਾਂ ਛੱਡ ਕੇ ਵਿਆਹ ਵੀ ਨਹੀਂ ਕਰਾਇਆ। ਕਹਿੰਦੇ ਬਾਅਦ ਚ ਦੇਖਾਂਗੇ, ਹੁਣ ਮਹਾਰਾਜ ਦਾ ਹੁਕਮ ਹੈ, ਹੁਕਮ ਨਹੀਂ ਅਸੀਂ ਛੱਡ ਸਕਦੇ। ਵਿਆਹ ਛੱਡ ਸਕਦੇ ਹਾਂ, ਆਪਣੀ ਸ਼ਾਦੀ ਛੱਡ ਸਕਦੇ ਹਾਂ। ਇਹ ਵਿਆਹ ਅੱਧ 'ਚ ਹੀ ਛੱਡ ਕੇ ਆ ਗਿਆ ਜੋਗਾ ਸਿੰਘ ਜੀ। ਤੇ ਰਸਤੇ ਵਿੱਚ ਹੰਕਾਰ ਦੇ ਵਿੱਚ ਮਨ ਨਾਲ ਗੱਲਾਂ ਕਰਦਾ। ਕਹਿੰਦੇ ਗੁਰਸਿੱਖ ਐਵੇਂ ਦਾ ਥੋੜ੍ਹਾ, ਮੇਰੇ ਵਰਗਾ ਕੋਈ ਨਹੀਂ ਹੋ ਸਕਦਾ। ਦਸ਼ਮੇਸ਼ ਪਿਤਾ ਨੇ ਪੱਤਰਕਾ ਭੇਜੀ, ਮੈਂ ਆਪਣਾ ਵਿਆਹ ਛੱਡ ਕੇ ਆ ਗਿਆ, ਮੇਰੇ ਵਰਗਾ ਕੋਈ ਸਿੱਖ ਥੋੜ੍ਹਾ ਹੋ ਸਕਦਾ ਮਹਾਰਾਜ ਦਾ। ਹਉਮੈ ਪੈਦਾ ਹੋ ਗਈ ਤੇ ਮਹਾਰਾਜ ਨੇ ਹਉਮੈ ਨੂੰ ਕੱਟਣ ਵਾਸਤੇ ਵਿਧ ਰਚਤੀ।
ਦਸ਼ਮੇਸ਼ ਪਾਤਸ਼ਾਹ ਨੇ ਵਿਧ ਰਚੀ ਰਸਤੇ ਦੇ ਵਿੱਚ ਹੀ। ਦੇਖੋ, ਸਾਹਮਣੇ ਵੇਸਵਾ ਦਾ ਕੋਠਾ ਸੀ, ਧਿਆਨ ਗਿਆ, ਮਨ ਜਿਹੜਾ ਸੀ ਦੇਖੋ ਕਾਮ ਵਾਸ਼ਨਾ 'ਚ ਫਸ ਗਿਆ, ਉਧਰ ਨੂੰ ਮੂੰਹ ਹੋ ਗਿਆ। ਤੇ ਜਦੋਂ ਮੂੰਹ ਹੋਇਆ ਫਿਰ ਦੇਖੋ ਮਹਾਰਾਜ ਜੀ ਪਾਪ ਬਚਾਉਣ ਵਾਸਤੇ ਜਾ ਰਹੇ ਹਨ। ਗੁਰੂ ਮਹਾਰਾਜ ਜੀ ਸੰਤਰੀ ਬਣ ਕੇ ਗੇਟ ਦੇ ਅੱਗੇ ਡੰਡਾ ਲੈ ਕੇ ਖੜੇ ਹਨ, ਡਾਂਗ ਲੈ ਕੇ ਖੜੇ ਹਨ। ਕਹਿੰਦੇ ਗੁਰਸਿੱਖਾ ਤੇਰਾ ਕੀ ਕੰਮ ਹੈ ਇੱਥੇ, ਤੈਨੂੰ ਗੁਰੂ ਤੇਰਾ ਉਡੀਕਦਾ ਪਿਆ ਹੈ, ਮਹਾਰਾਜ ਤੈਨੂੰ ਉਡੀਕਦਾ, ਤੂੰ ਇੱਧਰ ਕਿੱਧਰ? ਹਲੂਣਾ ਮਾਰਿਆ ਸੋਟੇ ਦਾ, ਡਾਂਗ ਦਾ ਹਲੂਣਾ ਮਾਰਿਆ, ਮਨ ਉਖੜਿਆ ਸੀ, ਮਨ ਫਿਰ ਉਸ ਅਵਸਥਾ ਵਿੱਚ ਪਹੁੰਚ ਗਿਆ, ਟੁੱਟਿਆ ਮਨ ਫਿਰ ਜੁੜ ਗਿਆ। ਦੇਖੋ ਮਹਾਰਾਜ ਜੀ ਕਿਵੇਂ ਕਿਵੇਂ ਬਚਾਉਂਦੇ ਹਨ ਗੁਰਸਿੱਖ ਨੂੰ। ਉਹ ਮਾੜੇ ਕੰਮਾਂ ਤੋਂ ਵੀ ਮਹਾਰਾਜ ਜੀ ਬਚਾਉਂਦੇ ਹਨ। ਜਦੋਂ ਮਨ ਟੁੱਟਦਾ ਉਹ ਸਾਰੇ ਪਾਸੋਂ ਹੀ ਰੋਗਾਂ ਤੋਂ, ਆਤਮਿਕ ਰੋਗਾਂ ਤੋਂ ਵੀ ਬਾਹਰ ਕੱਢਦੇ ਹਨ। ਜਦੋਂ ਗੁਰਸਿੱਖ ਨਾਲ ਮਹਾਰਾਜ ਪਿਆਰ ਕਰਦੇ ਹਨ, ਦੇਖੋ ਔਖੀ ਘੜੀ ਦੇ ਵਿੱਚ ਬਾਹਰਲੇ ਦੁੱਖਾਂ ਤੇ ਅੰਦਰਲੇ ਦੁੱਖਾਂ ਤੋਂ ਆਪ ਨਿਵਰਤੀ ਦਿਵਾਉਂਦੇ ਹਨ ਮਹਾਰਾਜ। ਉੱਥੇ ਦੇਖੋ ਸਾਹਮਣੇ ਲਿਸਟ ਆ ਜਾਂਦੀ ਹੈ, ਸਾਹਮਣੇ ਉਹ ਦ੍ਰਿਸ਼ ਆ ਜਾਂਦੇ ਨੇ। ਭਾਈ ਬਿਧੀ ਚੰਦ ਜੀ ਵੇਖੋ ਬਲਦੇ ਭੱਠ 'ਚ ਬੈਠੇ ਤੇ ਮਹਾਰਾਜ ਜੀ ਨੇ ਬਚਾਣਾ ਕੀਤਾ। ਮਹਾਰਾਜ ਜੀ ਉੱਧਰ ਗਾਗਰ ਜਲ ਠੰਡੇ ਦੀਆਂ ਗਾਗਰਾਂ ਪਵਾ ਰਹੇ ਨੇ, ਕਹਿੰਦੇ ਬਿਧੀ ਚੰਦ ਭੱਠ 'ਚ ਵੜ ਗਿਆ। ਗੁਰਸਿੱਖ ਮਹਾਰਾਜ ਤੋਂ ਹੈਰਾਨ ਪਰੇਸ਼ਾਨ ਹਨ, ਕਹਿੰਦੇ ਮਹਾਰਾਜ ਜੀ ਇੱਕੋ ਦਮ ਆਸਣਾਂ ਤੋਂ ਉੱਠ ਕੇ ਕਹਿੰਦੇ ਭਾਈ ਫਟਾਫਟ ਲਿਆਓ ਠੰਡੇ ਜਲ ਦੀਆਂ ਗਾਗਰਾਂ। ਤੇ ਦੱਸਿਆ ਨਹੀਂ ਕੁਝ ਵੀ ਮਹਾਰਾਜ ਨੇ, ਛੇਵੇਂ ਪਾਤਸ਼ਾਹ ਨੇ ਦੱਸਿਆ ਨਹੀਂ ਕੁਝ ਵੀ। ਤੇ ਸਿੰਘ ਮਹਾਰਾਜ ਹੈਰਾਨ ਪਰੇਸ਼ਾਨ ਹਨ, ਮਹਾਰਾਜ ਖੂਹ ਦੇ ਵਿੱਚੋਂ ਠੰਡਾ ਠੰਡਾ ਜਲ ਕਢਾ ਕੇ ਸਰੀਰ ਤੇ ਪਾਈ ਜਾ ਰਹੇ ਹਨ ਤੇ ਫਿਰ ਵੀ ਮੱਥੇ ਤੋਂ ਪਸੀਨਾ ਚੋਂਦਾ ਮਹਾਰਾਜ ਦੇ, ਕਿਉਂਕਿ ਉਧਰ ਬਿਧੀ ਚੰਦ ਭੱਠ ਦੇ ਵਿੱਚ ਬੈਠਾ ਬਚਨ ਕਰਕੇ ਗਿਆ ਸੀ, ਮਹਾਰਾਜ ਪਹਿਲੋਂ ਤਾਂ ਮਾੜਾ ਮੋਟਾ ਚੋਰ ਸੀ, ਸਰੀਰ ਵਾਸਤੇ ਪੇਟ ਵਾਸਤੇ ਮੈਂ ਚੋਰੀਆਂ ਕਰਦਾ ਸੀ, ਹੁਣ ਨਹੀਂ ਮੈਂ ਚੋਰ, ਹੁਣ ਤਾਂ ਤੁਹਾਡਾ ਨਿਮਾਣਾ ਜਿਹਾ ਸਿੱਖ ਹਾਂ, ਮੇਰੇ ਵਿੱਚ ਕੁਝ ਨਹੀਂ ਹੈ। ਤੇ ਪਰ ਤੁਸੀਂ ਮਿਹਰ ਦਾ ਹੱਥ ਰੱਖੋ, ਭਾਵੇਂ ਬਲਦੇ ਭੱਠ ਵਿੱਚ ਬਿਠਾ ਲਓ, ਭਾਵੇਂ ਅੱਗ ਬਲਦੀ ਵਿੱਚ ਬਿਠਾ ਦਿਓ, ਫਿਰ ਮੈਨੂੰ ਕੋਈ ਪਰਵਾਹ ਨਹੀਂ। ਤੇ ਮਹਾਰਾਜ ਜੀ ਛੇਵੇਂ ਪਾਤਸ਼ਾਹ ਜੀ ਹੱਸ ਪਏ, ਕਹਿੰਦੇ ਚੱਲ ਬਿਧੀ ਚੰਦਾ, ਫਿਰ ਤੇਰੇ ਸਿਰ ਤੇ ਸਾਡਾ ਹੱਥ ਹੈ, ਤੂੰ ਬਲਦੇ ਭੱਠ ਵਿੱਚ ਵੀ ਬਹਿ ਜੀਂ, ਫਿਰ ਵੀ ਕੋਈ ਪਰਵਾਹ ਨਹੀਂ। ਕਹਿੰਦੇ ਇੱਕ ਵਾਰੀ ਯਾਦ ਕਰ ਲਈਂ ਜਿਸ ਵੇਲੇ ਬੈਠੇਗਾ। ਤੇ ਬਿਧੀ ਚੰਦ ਭੱਠ ਵਿੱਚ ਵੜ ਗਿਆ, ਆਲੇ ਦੁਆਲੇ ਸਿਪਾਹੀ ਫਿਰਦੇ ਹਨ, ਪਹਿਰਾ ਬਹੁਤ ਤਕੜਾ ਹੈ। ਤੇ ਬਿਧੀ ਚੰਦ ਸੋਚਦਾ ਕਿ ਹੁਣ ਮਹਾਰਾਜ ਰਾਖੀ ਕਰਨਗੇ, ਜੇ ਮੈਂ ਸਾਹਮਣੇ ਹੋਇਆ ਤੇ ਇਹਨਾਂ ਫੜ ਲੈਣਾ, ਸਿਪਾਹੀਆਂ ਨੇ ਫੜ ਕੇ ਲੈ ਜਾਣਾ। ਤੇ ਸਾਹਮਣੇ ਭੜਪੂੰਜਾ ਸੀ, ਕਹਿੰਦੇ ਭੜਪੂੰਜਿਆ ਆਪਣਾ ਭੱਠ ਦੇ ਉੱਤੋਂ ਕੜਾਹਾ ਚੱਕ, ਅਸੀਂ ਲੁਕਣਾ ਹੈ। ਤੇ ਲੁਕਣਾ ਹੈ, ਮੈਂ ਉਸ ਵੇਲੇ ਮਖੌਲ ਕੀਤਾ ਸੀ ਉਸ ਭੜਪੂੰਜੇ ਨੇ। ਕਹਿੰਦਾ ਮੈਂ ਸੁਣਿਆ ਹੈ ਗੁਰੂ ਦੇ ਸਿੱਖ ਜਿਹੜੇ ਨੇ ਅੱਗ 'ਚ ਵੀ ਬੈਠ ਜਾਂਦੇ ਹਨ।
ਪੁੱਛਿਆ ਨਾ ਉਹਨੇ ਉਸ ਵੇਲੇ ਭੜਪੂੰਜੇ ਨੂੰ ਬਿਧੀ ਚੰਦ ਨੇ, ਕਹਿੰਦਾ ਭਾਈ ਕੋਈ ਲੁਕਣ ਵਾਸਤੇ ਜਗ੍ਹਾ ਹੋਵੇ, ਸਾਹਮਣੇ ਸਿਪਾਹੀ ਖੜੇ ਹਨ, ਮੈਨੂੰ ਫੜ ਲੈਣਗੇ। ਤੇ ਭੜਪੂੰਜਾ ਝੇੜ ਕਰਦਾ, ਮਖੌਲ ਕਰਦਾ, ਕਹਿੰਦੇ ਗੁਰੂ ਦੇ ਸਿੱਖ ਤਾਂ ਭੱਠ ਵਿੱਚ ਵੀ ਲੁੱਕ ਜਾਂਦੇ ਹਨ, ਆਹ ਭੱਠ ਇਹਦੇ ਵਿੱਚ ਲੁੱਕ ਜਾ, ਐਵੇਂ ਮਖੌਲ ਕਰਦਾ ਝੇੜ। ਤੇ ਬਿਧੀ ਚੰਦ ਕਹਿੰਦਾ ਭੜਪੂੰਜਿਆ ਫਿਰ ਭੱਠ ਦੇ ਉੱਤੋਂ ਕੜਾਇਆ ਚੁੱਕ, ਤੈਨੂੰ ਬਹਿ ਕੇ ਦਿਖਾਨਾ। ਕੜਾਇਆ ਚੁੱਕਣ ਦੀ ਰੇੜੇ ਬਿਧੀ ਚੰਦ ਛਾਲ ਮਾਰ ਕੇ ਭੱਠ ਦੇ ਵਿੱਚ ਵੜ ਗਿਆ। ਹੁਣ ਕਹਿੰਦਾ ਮਹਾਰਾਜ ਕਹਿ ਤਾਂ ਦਿੱਤਾ, ਹੁਣ ਤੁਸੀਂ ਬਚਾਣਾ, ਮੇਰੇ ਪੱਲੇ ਕੁਝ ਨਹੀਂ ਹੈ। ਭਾਵੇਂ ਕਿ ਰਿੱਧੀਆਂ ਸਿੱਧੀਆਂ ਸਨ ਬਿਧੀ ਚੰਦ ਕੋਲ, ਬਚਨਾਂ ਦੇ ਵਿੱਚ ਪਾਵਰ ਸੀ, ਫਿਰ ਵੀ ਮਹਾਰਾਜ ਛੇਵੇਂ ਪਾਤਸ਼ਾਹ ਨੂੰ ਚੇਤੇ ਕਰਦਾ, ਕਹਿੰਦੇ ਮਹਾਰਾਜ ਕਹਿ ਤਾਂ ਬੈਠਾ ਨੂੰ ਤੁਸੀਂ ਕਿਰਪਾ ਕਰਿਓ, ਕਿਤੇ ਸੜ ਕੇ ਸਵਾਹ ਨਾ ਹੋ ਜਾ, ਮਿਹਰ ਕਰਿਓ ਤੁਸੀਂ ਬਚਾਣਾ ਕਰੋ। ਤੇ ਉਧਰ ਦੇਖੋ ਛੇਵੇਂ ਪਾਤਸ਼ਾਹ ਜੀ ਠੰਡੇ ਜਲ ਦੀਆਂ ਗਾਗਰਾਂ ਸੁੱਟ ਰਹੇ ਹਨ, ਸਰੀਰ ਦੇ ਉੱਪਰ ਪਾ ਰਹੇ ਹਨ। ਇੱਧਰ ਬਿਧੀ ਚੰਦ ਸਤਨਾਮ ਵਾਹਿਗੁਰੂ ਪਰਮੇਸ਼ਰ ਨੂੰ ਉੱਚੀ ਉੱਚੀ ਨਾਮ ਜਪਦਾ ਵਿੱਚ ਬੈਠਾ, ਤੇ ਭੜਪੂੰਜਾ ਜਿਹੜਾ ਕੰਮਣ ਲੱਗ ਗਿਆ ਬਾਹਰ, ਉਹਦਾ ਭੱਠ ਠੰਡਾ ਹੋ ਗਿਆ। ਅੱਗ ਉਸੇ ਤਰ੍ਹਾਂ ਹੀ ਬਲਦੀ ਹੈ, ਅੱਗ ਉਸੇ ਤਰ੍ਹਾਂ ਹੀ ਆਪਣਾ ਰੂਪ ਦਿਖਾ ਰਹੀ ਹੈ, ਪਰ ਅੱਗ ਠੰਡੀ ਸੀਤ ਹੋ ਗਈ। ਬਲਦੀ ਹੋਈ ਵੀ ਅੱਗ ਠੰਡੀ ਸੀਤ ਹੈ, ਉਹਦਾ ਜਿਹੜਾ ਭੱਠ ਸੀ ਉਹ ਠੰਡਾ ਹੋ ਗਿਆ, ਦਾਣੇ ਭੁੱਜਣੇ ਬੰਦ ਹੋ ਗਏ ਭੱਠ ਦੇ ਵਿੱਚ। ਤੇ ਬਿਧੀ ਚੰਦ ਸਤਨਾਮ ਵਾਹਿਗੁਰੂ ਕਹਿੰਦਾ ਹੋਇਆ, ਕਹਿੰਦਾ ਭੜਪੂੰਜਾ ਹੁਣ ਫਟਾਫਟ ਕੜਾਇਆ ਚੁੱਕ, ਮੈਂ ਬਾਹਰ ਨਿਕਲਣਾ। ਤੇ ਬਾਹਰ ਨਿਕਲਿਆ 9 ਬਰ 9, ਬਿਧੀ ਚੰਦ ਨੂੰ ਦੇਖਦੇ ਸਾਰ ਭੜਪੂੰਜਾ ਪੈਰਾਂ ਤੇ ਡਿੱਗ ਪਿਆ ਸੀ। ਪੈਰਾਂ ਤੇ ਡਿੱਗ ਕੇ ਰੋਣ ਲੱਗਾ, ਕਹਿੰਦਾ ਬਿਧੀ ਭਾਈ ਸਿੱਖਾ ਤੂੰ ਪੱਕਾ ਸਿੱਖ ਲੱਗਦਾ ਮੈਨੂੰ, ਮੈਂ ਤਾਂ ਹੀ ਮਖੌਲ ਕੀਤਾ ਸੀ ਤੇਰੇ ਨਾਲ, ਝੇੜ ਕੀਤੀ ਸੀ, ਅੱਗੇ ਸੁਣਿਆ ਸੀ ਦੁਨੀਆ ਤੇ ਗੁਰੂ ਦੇ ਸਿੱਖ ਇਸ ਤਰ੍ਹਾਂ ਦੇ ਹੁੰਦੇ ਹਨ, ਬੜੀਆਂ ਕਥਾ ਸੁਣੀਆਂ ਸੀ, ਕਹਾਣੀਆਂ ਸੁਣੀਆਂ ਸੀ, ਅੱਜ ਮੈਂ ਅੱਖਾਂ ਦੇ ਨਾਲ ਦੇਖ ਲਿਆ ਕਿ ਸੱਚੀ ਮੁੱਚੀ ਇਸ ਤਰ੍ਹਾਂ ਦੇ ਹੁੰਦੇ ਹਨ। ਬਿਧੀ ਚੰਦ ਨੂੰ ਕਹਿ ਰਿਹਾ ਉਹ ਭੜਪੂੰਜਾ, ਤੇ ਗਲ ਦੇ ਨਾਲ ਆ ਪੈਰਾਂ ਤੇ ਡਿੱਗ ਪਿਆ। ਬਿਧੀ ਚੰਦ ਤੇ ਕਹਿੰਦਾ ਭਾਈ ਮੇਰੇ ਪੱਲੇ ਕੁਝ ਨਹੀਂ ਹੈ। ਬਿਧੀ ਚੰਦ ਕਹਿੰਦਾ ਭਾਈ ਭੜਪੂੰਜਿਆ ਮੇਰੇ ਪੱਲੇ ਕੁਝ ਨਹੀਂ ਹੈ, ਮੈਂ ਤਾਂ ਇੱਕ ਨਿਮਾਣਾ ਜਿਹਾ ਦਾਸ ਹਾਂ, ਛੇਵੇਂ ਪਾਤਸ਼ਾਹ ਦਾ ਸਿੱਖ ਹਾਂ, ਇਹ ਕਲਾ ਤਾਂ ਛੇਵੇਂ ਪਾਤਸ਼ਾਹ ਨੇ ਵਰਤਾਈ ਹੈ, ਉਹਨਾਂ ਨੇ ਰੱਖਿਆ ਕੀਤੀ ਸਾਡੀ। ਫਿਰ ਵੀ ਆਪਣੇ ਤੇ ਮਾਣ ਨਹੀਂ ਕੀਤਾ, ਹੰਕਾਰ ਨਹੀਂ ਕੀਤਾ। ਛੇਵੇਂ ਪਾਤਸ਼ਾਹ ਗੁਰਸਿੱਖਾਂ ਨੇ ਜਦੋਂ ਪੁੱਛਿਆ ਮਹਾਰਾਜ ਇਹ ਕੀ ਵਿਧ ਸੀ, ਇਹ ਮਿੰਟਾਂ ਸਕਿੰਟਾਂ 'ਚ ਕੀ ਭਾਣਾ ਵਰਤਾਤਾ, ਕੀ ਵਿਧ ਹੈ? ਛੇਵੇਂ ਪਾਤਸ਼ਾਹ ਜੀ ਕਹਿੰਦੇ ਭਾਈ ਉਧਰ ਬਿਧੀ ਚੰਦ ਭੱਠ 'ਚ ਵੜਿਆ ਹੋਇਆ ਸੀ, ਕਹਿੰਦੇ ਉਹ ਸਾਡੇ ਬਚਨ, ਅਸੀਂ ਬਚਨ ਕੀਤਾ ਸੀ ਕਿ ਤੈਨੂੰ ਔਖੀ ਘੜੀ ਰੱਖਾਂਗੇ, ਤੇ ਬਿਧੀ ਚੰਦ ਉਹ ਬਚਨਾਂ ਨੂੰ ਵੇਖੋ ਭੜਪੂੰਜੇ ਨੇ ਭੱਠ ਦੇ ਵਿੱਚ ਬੈਠਾ ਹੋਇਆ ਲੁਕਿਆ ਹੋਇਆ, ਅੱਗ ਥੱਲੇ ਬਲ ਰਹੀ ਸੀ, ਇਸ ਕਰਕੇ ਸਾਡੇ ਸਰੀਰ ਵਿੱਚੋਂ ਅੱਗ ਨਿਕਲ ਰਹੀ ਸੀ। ਅਸੀਂ ਇਸ ਕਰਕੇ ਕਹਿੰਦੇ ਸੀ ਠੰਡਾ ਜਲ ਸਾਡੇ ਸਰੀਰ ਤੇ ਪਾਓ, ਕਿਤੇ ਸਰੀਰ ਨਾ ਜਲ ਜਾਵੇ। ਦੇਖੋ ਮਹਾਰਾਜ ਦਾ ਬਿਰਦ ਛੇਵੇਂ ਪਾਤਸ਼ਾਹ ਦਾ, ਐਡੀ ਦੂਰ ਮਹਾਰਾਜ ਬੈਠੇ ਹੋਏ ਕਹਿ ਰਹੇ ਹਨ ਤੇ ਉਧਰ ਬਿਧੀ ਚੰਦ ਸੁੱਖ ਮਾਣ ਰਿਹਾ।
ਇਹੋ ਜਿਹੀਆਂ ਕਲਾਵਾਂ, ਕਲਾ ਸ਼ਕਤੀਆਂ ਦੀ ਰਿੱਧੀਆਂ ਸਿੱਧੀਆਂ ਗੁਰਸਿੱਖਾਂ ਵਿੱਚ ਹੁੰਦੀਆਂ ਹਨ। ਭਾਵੇਂ ਕਿ ਹੁਣ ਅਸੀਂ ਇੱਥੇ ਕਿਰਤੂ ਪਿਰਤੂ ਕਰਦੇ ਹਾਂ ਕਿ ਮਹਾਰਾਜ ਨੇ ਸ਼ਕਤੀ ਨਹੀਂ ਦਿਖਾਈ, ਉਹ ਕਿਸੇ ਨਾ ਕਿਸੇ ਭਾਣੇ ਦੇ ਵਿੱਚ ਸ਼ਕਤੀ ਦਿਖਾ ਦਿੰਦੇ ਸੀ, ਭਾਣੇ ਵਿੱਚ ਵੀ ਅਟੱਲ ਰਹਿੰਦੇ ਸੀ ਗੁਰਸਿੱਖ, ਪਰ ਜਦੋਂ ਲੋੜ ਪੈਂਦੀ ਸੀ ਉੱਥੇ ਰਿੱਧੀ ਸਿੱਧੀ ਆਪੇ ਪ੍ਰਗਟ ਹੋ ਜਾਂਦੀ ਸੀ, ਕਹਿਣ ਦੀ ਜ਼ਰੂਰਤ ਹੀ ਨਹੀਂ ਸੀ ਪੈਂਦੀ, ਆਪੇ ਮਹਾਰਾਜ ਵਰਤਾ ਦਿੰਦੇ ਸੀ ਕਲਾ। ਤੇ ਮਹਾਰਾਜ ਜੀ ਇੱਥੇ ਪੰਜਵੇਂ ਪਾਤਸ਼ਾਹ ਜੀ ਵੀ ਆਪਣੀ ਬਖਸ਼ਿਸ਼ ਕਰਦੇ ਹਨ, ਕਹਿੰਦੇ ਭਾਈ ਹਰ ਧਨ ਉਹ ਮਾਲਕ ਦੀ ਕਿਰਪਾ ਦੇ ਨਾਲ ਜਦੋਂ ਉਹਦੀ ਕਿਰਪਾ ਹੁੰਦੀ ਹੈ ਤੇ ਮਹਾਰਾਜ ਜੀ ਦੇ ਗੁਰਸਿੱਖ ਜਿਹੜੇ ਨਾਮ ਦਾ ਭੋਜਨ ਛਕਦੇ ਹਨ। ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਕਹਿੰਦੇ ਉਹ ਬਾਹਰੋਂ ਸੁੱਖ ਲੈਣ ਵਾਸਤੇ ਸਰੀਰਿਕ ਭੋਜਨ ਛਕਦੇ ਹਨ, ਅੰਦਰੋਂ ਸੁੱਖ ਲੈਣ ਲਈ ਆਤਮਿਕ ਭੋਜਨ ਨਾਮ ਭਜਨ ਦੀ ਖੁਰਾਕ ਛਕਦੇ ਹਨ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਆਨੰਦ ਅਨੰਤਾ। ਇੱਥੇ ਕਿਰਪਾ ਦੀ ਪਦ ਮਹਾਰਾਜ ਜੀ ਤੀਜਾ ਪਦ ਉਚਾਰਨ ਕਰਦੇ ਹਨ ਤੇ ਬੇਨਤੀ ਕਰਦੇ ਹਨ ਪਾਤਸ਼ਾਹ ਜੀ, ਕਹਿੰਦੇ ਅੰਮ੍ਰਿਤ ਪੀਵੋ ਭਾਈ ਸਿੱਖੋ। ਮਹਾਰਾਜ ਜੀ ਕਹਿੰਦੇ ਅੰਮ੍ਰਿਤ ਪੀਣਾ ਕਰੋ, ਸਦਾ ਚਿਰ ਜੀਵੋ। ਮਹਾਰਾਜ ਜੀ ਕਹਿੰਦੇ ਜੇ ਸਦਾ ਵਾਸਤੇ ਜੀਂਦੇ ਰਹਿਣਾ, ਆਤਮਾ ਪੱਖੋਂ ਸਰਜੀਤ ਹੋਣਾ ਹੈ, ਮਹਾਰਾਜ ਜੀ ਕਹਿੰਦੇ ਅੰਮ੍ਰਿਤ ਰੂਪੀ ਨਾਮ ਨੂੰ ਪੀਣਾ ਕਰੋ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਕਹਿੰਦੇ ਫਿਰ ਵਾਰ-ਵਾਰ ਮਰਨਾ ਨਹੀਂ ਪਵੇਗਾ। ਹਰ ਸਿਮਰਤ ਆਨੰਦ ਅਨੰਤਾ, ਕਹਿੰਦੇ ਸਿਮਰਨ ਦੇ ਵਿੱਚ ਹੀ ਭਾਈ ਆਨੰਦ ਹੈ, ਇਹ ਰੰਗ ਹੈ ਸਿਮਰਨ ਦੇ ਵਿੱਚ। ਰੰਗ ਤਮਾਸਾ ਪੂਰਨ ਆਸਾ, ਕਬੇ ਨਾ ਵਿਆਪੇ ਚਿੰਤਾ। ਤੇ ਮਹਾਰਾਜ ਜੀ ਕਹਿੰਦੇ ਰੰਗ, ਮਹਾਰਾਜ ਜੀ ਕਹਿੰਦੇ ਜਿਹਨੂੰ ਚੜ੍ਹ ਜਾਂਦਾ ਉਹਦੀਆਂ ਆਸਾਂ ਪੂਰਨ ਹੋ ਜਾਂਦੀਆਂ ਨੇ। ਰੰਗ ਤਮਾਸਾ ਪੂਰਨ ਆਸਾ, ਕਭੇ ਨਾ ਵਿਆਪੇ ਚਿੰਤਾ। ਮਹਾਰਾਜ ਜੀ ਕਹਿੰਦੇ ਫਿਰ ਚਿੰਤਾ ਵਿਆਪਦੀ ਨਹੀਂ, ਚਿੰਤਾ ਜਿਹੜੀ ਵਾਰ-ਵਾਰ ਖਾਂਦੀ ਹੈ ਸਾਨੂੰ, ਉਹ ਮਹਾਰਾਜ ਜੀ ਕਹਿੰਦੇ ਖਤਮ ਹੋ ਜਾਂਦੀ ਹੈ। ਔਰ ਪ੍ਰਭੂ ਦੇ ਨਾਮ ਦਾ ਜਦੋਂ ਰੰਗ ਚੜ੍ਹ ਜਾਂਦਾ ਹੈ, ਸਾਰੀਆਂ ਚਿੰਤਾਵਾਂ ਖਤਮ ਹੋ ਜਾਂਦੀਆਂ ਨੇ। ਭਵਰ ਤੁਮਾਰਾ ਇਹੋ ਮਨ ਹੋਵੋ, ਹਰ ਚਰਨਾ ਹੋ ਕੋਲਾ। ਤੇ ਮਹਾਰਾਜ ਜੀ ਕਹਿੰਦੇ ਭੌਰਾ ਬਣ ਜਾਈਏ, ਇਹ ਮਨ ਨੂੰ ਭੌਰਾ ਬਣਾ ਲਈਏ। ਭਵਰ ਤੁਮਾਰਾ ਇਹੋ ਮਨ ਹੋਵੋ। ਮਹਾਰਾਜ ਜੀ ਕਹਿੰਦੇ ਸਾਡਾ ਮਨ ਭੌਰਾ ਬਣ ਜਾਵੇ, ਜਿਵੇਂ ਇੱਕ ਭੌਰਾ ਜਿਹੜਾ ਕੌਲ ਦੇ ਫੁੱਲ ਤੇ ਜਾ ਬਹਿੰਦਾ, ਸੁੱਖ ਲੈਂਦਾ, ਉੱਥੋਂ ਆਨੰਦ ਲੈਂਦਾ। ਕਹਿੰਦੇ ਸਾਡਾ ਮਨ ਭੌਰਾ ਬਣ ਕੇ ਉਹਦੇ ਚਰਨਾਂ ਦਾ ਆਨੰਦ ਮਾਣੇ। ਹਰ ਚਰਨਾ ਹੋਵੋ ਕੌਲਾ, ਚਰਨਾਂ ਰੂਪੀ ਮਹਾਰਾਜ ਜੀ ਕਹਿੰਦੇ ਕੌਲ ਦੇ ਫੁੱਲ ਦਾ ਆਨੰਦ ਮਾਣੇ। ਨਾਨਕ ਦਾਸ ਉਨ ਸੰਗ ਲਪਟਾਇਓ, ਜਿਉ ਬੂੰਦੇ ਚਾਤ੍ਰਿਕ ਮੌਲਾ। ਮਹਾਰਾਜ ਜੀ ਬੇਨਤੀ ਕਰਦੇ ਹਨ ਅਖੀਰਲੀ ਤੁਕ ਵਿੱਚ, ਆਂਹਦੇ ਮੈਂ ਦਾਸ ਨਾਨਕ ਦਾਸ ਉਨ ਸੰਗ ਲਪਟਾਇਓ। ਮਹਾਰਾਜ ਜੀ ਕਹਿੰਦੇ ਉਹਦਾ ਸੰਗ ਚਾਹੁੰਦਾ, ਜਿਉ ਬੂੰਦੇ ਚਾਤ੍ਰਿਕ ਮੌਲਾ, ਜਿਵੇਂ ਬਬੀਹਾ। ਮਹਾਰਾਜ ਜੀ ਕਹਿੰਦੇ ਜੀ ਬਬੀਹਾ ਜਿਹੜਾ ਹੈ ਨਾ, ਉਹ ਸਵਾਂਤੀ ਬੂੰਦ ਜਦੋਂ ਪ੍ਰਾਪਤ ਹੁੰਦੀ ਹੈ ਵਰਖਾ ਦੇ ਵਿੱਚ, ਉਹ ਫਿਰ ਆਨੰਦ ਲੈਂਦਾ। ਜਿਉ ਬੂੰਦੇ ਚਾਤ੍ਰਿਕ ਮੌਲਾ, ਕਹਿੰਦੇ ਮੌਲਿਆ ਜਾਂਦਾ, ਖਿੜ ਜਾਂਦਾ। ਬਬੀਏ ਦੇ ਮੁਖ ਦੇ ਵਿੱਚ ਜਦੋਂ ਸਵੰਤੀ ਬੂੰਦ ਪੈਂਦੀ ਹੈ ਨਾ, ਉਹਦਾ ਮੁਖ ਐਸਾ ਹੁੰਦਾ ਬਬੀਏ ਦਾ, ਉਹ ਆਮ ਜਲ ਨਹੀਂ ਪੀ ਸਕਦਾ। ਚੁੰਝ ਐਸੀ ਹੁੰਦੀ ਹੈ, ਉਹਦੇ ਅੰਦਰ ਜਲ ਨਹੀਂ ਜਾਂਦਾ। ਉਹ ਪੁਕਾਰ ਕਰਦਾ ਮਾਲਕ ਅੱਗੇ। ਬਾਣੀ ਦੇ ਵਿੱਚ ਦੇਖੋ ਤਾਂ ਹੀ ਜਿਗਰ ਹੈ ਬਬੀਏ ਦਾ, ਉਹ ਉੱਪਰ ਨੂੰ ਚੁੰਝ ਕਰਕੇ ਪੁਕਾਰ ਕਰਦਾ, ਟਰੈਂ ਟਰੈਂ ਕਰਦਾ। ਆਮ ਪਪੀਹਾ ਜਿਹੜਾ ਵਰਖਾ ਨੂੰ ਮੰਗਦਾ ਉਹ ਕਿ ਮੀਂਹ ਪਏ ਮਹਾਰਾਜ, ਮੇਰੀ ਪਿਆਸ ਬੁਝਾਓ, ਮੇਰੇ ਮੁਖ ਦੇ ਵਿੱਚ ਸਵੰਤੀ ਬੂੰਦ ਪਏ। ਜਦੋਂ ਵਰਖਾ ਸ਼ੁਰੂ ਹੁੰਦੀ ਹੈ, ਬਬੀਹਾ ਉੱਪਰ ਨੂੰ ਚੁੰਝ ਕਰ ਲੈਂਦਾ, ਮੂੰਹ ਅੱਡ ਕੇ ਉੱਪਰ ਨੂੰ ਚੁੰਝ ਕਰਕੇ ਪੁਕਾਰ ਕਰਦਾ। ਸਵੰਤੀ ਬੂੰਦ ਉਹਦੀ ਮੁਖ ਦੇ ਵਿੱਚ ਪੈਂਦੀ ਹੈ, ਉਹਦੀ ਪਿਆਸ ਮਿਟਦੀ ਹੈ, ਠੰਡ ਪੈਂਦੀ ਉਹਨੂੰ। ਮਹਾਰਾਜ ਜੀ ਕਹਿੰਦੇ ਫਿਰ ਉਹ ਖਿੜ ਜਾਂਦਾ, ਮੌਲਿਆ ਜਾਂਦਾ। ਮੌਲੀ ਧਰਤੀ ਮੌਲਿਆ ਆਕਾਸ਼ ਸ਼ਬਦ ਪੜ੍ਹਦੇ ਨਾ ਆਪਾਂ। ਤੇ ਮਹਾਰਾਜ ਜੀ ਕਹਿੰਦੇ ਬਬੀਹਾ ਜਿਹੜਾ ਮੌਲਿਆ ਜਾਂਦਾ, ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਸਾਨੂੰ ਵੀ ਬਬੀਏ ਦੀ ਤਰ੍ਹਾਂ ਸਾਡੀ ਪਿਆਸ ਵੀ ਬੁਝਾ ਦਿਓ। ਨਾਨਕ ਦਾਸ ਉਨ ਸੰਗ ਲਪਟਾਇਓ। ਮਹਾਰਾਜ ਜੀ ਕਹਿੰਦੇ ਮੈਂ ਦਾਸ ਤੇਰਾ ਸੰਗ ਚਾਹੁੰਦਾ ਹਾਂ। ਮਹਾਰਾਜ ਜੀ ਕਹਿੰਦੇ ਤੁਹਾਡਾ ਸੰਗ ਪ੍ਰਾਪਤ ਹੋ ਜਾਵੇ, ਜਿਵੇਂ ਬਬੀਏ ਦੀ ਪਿਆਸ ਤੁਸੀਂ ਬੁਝਾਈ ਹੈ ਨਾ, ਉਹ ਮੌਲਿਆ ਖਿੜ ਗਿਆ, ਕਹਿੰਦੇ ਇਸੇ ਤਰ੍ਹਾਂ ਸਾਡੀ ਪਿਆਸ ਵੀ ਬੁਝਾ ਦੇਵੋ, ਸਾਡੇ ਮੁਖ ਦੇ ਵਿੱਚ ਅੰਮ੍ਰਿਤ ਰੂਪੀ ਬਾਣੀ ਦੀ ਬੂੰਦ ਪੈ ਜਾਵੇ, ਸਾਡਾ ਮਨ ਤਨ ਮੌਲਿਆ ਜਾਵੇ, ਖਿੜ ਜਾਵੇ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਮਹਾਰਾਜ ਕਿਰਪਾ ਕਰਨ। ਬੇਨਤੀ ਹੈ, ਸ਼ਬਦ ਮਹਾਰਾਜ ਜੀ ਪੜ੍ਹਦੇ ਹਨ, ਉੱਥੇ ਸਾਨੂੰ ਜਾਚ ਦੱਸਦੇ ਹਨ ਭਾਈ ਗੁਰਸਿੱਖਾਂ ਨੂੰ। ਇਹ ਸ਼ਬਦ ਜਿਹੜਾ ਹੈ ਇਹ ਸਦਾ ਹੀ ਪੜ੍ਹਿਆ ਜਾਂਦਾ, ਆਪਾਂ ਪੜ੍ਹਦੇ ਨਾ ਆਮ ਖੁਸ਼ੀ ਦੇ ਟਾਈਮ ਤੇ। ਇਹ ਕੀ ਸਦਾ ਹੀ ਮਹਾਰਾਜ ਜੀ ਕਹਿੰਦੇ ਇਸ ਤਰ੍ਹਾਂ ਬੇਨਤੀ ਕਰਨੀ ਚਾਹੀਦੀ ਹੈ ਗੁਰਸਿੱਖ ਨੂੰ, ਬੀਬੀਆਂ ਭੈਣਾਂ ਮਾਤਾਵਾਂ ਇਸ ਤਰ੍ਹਾਂ ਬੱਚਿਆਂ ਦੇ ਪ੍ਰਤੀ ਬੇਨਤੀ ਕਰੋ ਕਿ ਬੱਚੇ ਸਾਡੇ ਬਾਣੀ ਨਾਲ ਜੁੜ ਜਾਣ, ਗੁਰਸਿੱਖੀ ਦੇ ਧਾਰਨੀ ਹੋਣ, ਮਾਨ ਬਾਣੀ ਦਾ ਪਿਆਰ ਉਹਨਾਂ ਦੇ ਮਨ ਵਿੱਚ ਪ੍ਰਗਟ ਹੋਵੇ। ਮਹਾਰਾਜ ਜੀ ਕਹਿੰਦੇ ਜਿਵੇਂ ਸਾਡੀ ਮਾਤਾ ਭਾਨੀ ਜੀ ਨੇ ਬੇਨਤੀ ਕੀਤੀ, ਉਹ ਇਸੇ ਤਰ੍ਹਾਂ ਹੀ ਭਾਈ ਸਾਰੇ ਗੁਰਸਿੱਖਾਂ ਦੀਆਂ ਮਾਵਾਂ, ਮਾਤਾਵਾਂ, ਭੈਣਾਂ ਬੇਨਤੀ ਕਰਿਆ ਕਰੋ ਕਿ ਸਾਡੇ ਬੱਚੇ ਉਹਦੇ ਨਾਮ ਨਾਲ ਜੁੜ ਜਾਣ, ਉਹਨਾਂ ਨੂੰ ਗੁਰਸਿੱਖੀ ਦੀ ਪ੍ਰਾਪਤੀ ਹੋਵੇ, ਤਾਂ ਕਿ ਮਾਂ ਦੀ ਬੇਨਤੀ ਸਦਾ ਪ੍ਰਵਾਨ ਹੁੰਦੀ ਹੈ। ਜਦੋਂ ਮਾਂ ਬੇਨਤੀ ਕਰਦੀ ਹੈ, ਤਰਲਾ ਕਰਦੀ ਹੈ ਸਦਾ ਹੀ ਉਹਦੇ ਚਰਨਾਂ ਦੇ ਵਿੱਚ, ਤੇ ਬੱਚਾ ਫਿਰ ਜ਼ਿੰਦਗੀ ਵਿੱਚ ਨਾਮ ਦਾ ਧਾਰਨੀ ਹੁੰਦਾ ਹੈ, ਗੁਰਸਿੱਖੀ ਦੇ ਧਾਰਨੀ ਬਣਦੇ ਹਨ। ਪਹਿਲੀਆਂ ਮਾਤਾਵਾਂ ਇਸੇ ਤਰ੍ਹਾਂ ਹੀ ਬੇਨਤੀਆਂ ਕਰਿਆ ਕਰਦੀਆਂ ਸੀ, ਤਾਂ ਹੀ ਉਹਨਾਂ ਦੇ ਬੱਚੇ ਜੂੜਿਆਂ ਵਾਲੇ ਹੁੰਦੇ ਸੀ, ਗੁਰਸਿੱਖ ਹੁੰਦੇ ਸੀ। ਆਪਾਂ ਸੰਸਾਰੀ ਬੇਨਤੀਆਂ ਤੇ ਕਰਦੇ ਹਾਂ ਧਨ ਵਾਸਤੇ, ਪਦਾਰਥਾਂ ਵਾਸਤੇ, ਬੱਚਿਆਂ ਦੀ ਪੂਰਤੀ ਵਾਸਤੇ, ਪਰ ਕਦੀ ਬੇਨਤੀ ਇਹ ਨਹੀਂ ਕਰਦੇ ਕਿ ਨਾਮ ਬਾਣੀ ਦਾ ਪਿਆਰ ਬਖਸ਼ਿਓ ਮਹਾਰਾਜ ਬੱਚਿਆਂ ਨੂੰ, ਸਦਾ ਹੀ ਜ਼ਿੰਦਗੀ ਵਿੱਚ ਸਿੱਖੀ ਦੇ ਧਾਰਨੀ ਹੋਣ। ਤੇ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਸੁਚੇਤ ਕਰਦੇ ਹਨ ਇਸ ਸ਼ਬਦ ਵਿੱਚ, ਭਾਈ ਗੁਰਸਿੱਖੋ, ਸਦਾ ਹੀ ਐਸੀਆਂ ਬੇਨਤੀਆਂ ਕਰੋ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।